ਸਤਿ ਸ਼੍ਰੀ ਅਕਾਲ ਦੋਸਤੋ, ਮੈਂ Paramjit Singh Sachdeva ਹੁਸ਼ਿਆਰਪੁਰ ਤੋਂ। ਮੈਂ ਸਟਾਕ ਮਾਰਕੀਟ ਦੇ ਵਿੱਚ ਤਕਰੀਬਨ 30-35 ਸਾਲਾਂ ਤੋਂ ਜੁੜਿਆ ਹੋਇਆ ਔਰ ਮੈਂ ਇਹ ਮਹਿਸੂਸ ਕਰਦਾ ਵੀ ਸਾਡੇ ਪੰਜਾਬੀ ਲੋਕ ਜਿਹੜੇ ਆ ਨਾ, ਸਟਾਕ ਮਾਰਕੀਟ ਨੂੰ ਇੱਕ ਜੂਆ ਹੀ ਸਮਝਦੇ ਆ। ਉਹ ਕਿਸੇ ਹੱਦ ਤੱਕ ਸਹੀ ਨੇ, ਕਿਉਂਕਿ ਸਟਾਕ ਮਾਰਕੀਟ ਦੇ ਵਿੱਚ ਆਮ ਤੌਰ ਤੇ ਲੋਕ ਜਿਹੜੇ ਆ ਇਸ 'ਚ ਐਂਟਰ ਕਰਦੇ ਆ, ਰਾਤੋਂ ਰਾਤ ਅਮੀਰ ਹੋਣ ਦੇ ਚੱਕਰ 'ਚ, ਟ੍ਰੇਡਿੰਗ ਦੇ ਚੱਕਰ 'ਚ ਪੈ ਜਾਂਦੇ ਆ। ਈਵਨ ਜੇ ਖਾਸ ਕਰਕੇ ਨਵੀਂ ਜਨਰੇਸ਼ਨ ਦੀ ਗੱਲ ਕਰਾਂ, ਉਹ ਵੀ ਜਲਦੀ ਅਮੀਰ ਹੋਣ ਦੇ ਚੱਕਰ 'ਚ, ਟ੍ਰੇਡਿੰਗ ਦੇ ਚੱਕਰ 'ਚ ਪੈ ਜਾਂਦੀ ਹੈ ਔਰ ਉਹਦੇ 'ਚੋਂ 90%, 95% ਤੋਂ ਵੀ ਜ਼ਿਆਦਾ ਲੋਕ ਐਸੇ ਹੁੰਦੇ ਆ ਜਿਹੜੇ ਆਪਣਾ ਸਭ ਕੁਝ ਬਰਬਾਦ ਕਰ ਲੈਂਦੇ ਆ। ਫਿਰ ਉਹ ਇਸ ਮਾਰਕੀਟ ਵੱਲ ਕਦੀ ਮੂੰਹ ਨਹੀਂ ਕਰਦੇ। ਜਦ ਕਿ ਇਹ ਸਟਾਕ ਮਾਰਕੀਟ ਇੱਕ ਐਸਾ ਪਲੇਟਫਾਰਮ ਆ ਜਿਹਦੇ ਵਿੱਚ ਹਰ ਕੋਈ, anyone can create big big wealth, ਬਹੁਤ ਵੱਡਾ ਪੈਸਾ ਤੁਸੀਂ ਬਣਾ ਸਕਦੇ ਹੋ। ਲੋੜ ਹੈ ਸਿਰਫ ਤੇ ਸਿਰਫ ਇੱਕ ਕਾਮਨ ਸੈਂਸ ਦੀ, ਇੱਕ ਡਿਸਪਲਿਨ ਦੀ, ਇੱਕ ਪੇਸ਼ੈਂਸ ਦੀ। ਇੱਕ ਮਿਊਚੁਅਲ ਫੰਡ ਇੱਕ ਐਸਾ ਰਸਤਾ ਹੈਗਾ, ਜੇ ਤੁਸੀਂ ਲੰਬੇ ਸਮੇਂ ਨਾਲ ਸਹੀ ਤਰੀਕੇ ਨਾਲ ਇਸ ਮਾਰਕੀਟ ਚੱਲੋ, ਤੁਸੀਂ ਬਹੁਤ ਵੱਡਾ ਪੈਸਾ ਬਣਾ ਸਕਦੇ ਹੋ। ਇਹੀ ਜੇ ਮੈਂ ਡਾਟਾ ਚੈੱਕ ਕਰਦਾ ਪੂਰੇ ਇੰਡੀਆ ਦਾ, ਸੈਬੀ ਤੋਂ ਚੈੱਕ ਕੀਤਾ, ਐਮਫੀ ਦਾ ਡਾਟਾ ਚੈੱਕ ਕੀਤਾ, ਤਾਂ ਸਾਡਾ ਪੰਜਾਬੀਆਂ ਦਾ ਸ਼ੇਅਰ ਮਿਊਚੁਅਲ ਫੰਡ ਇੰਡਸਟਰੀ 'ਚ ਲਗਭਗ 1% ਦੇ ਕਰੀਬ ਆ। ਔਰ ਜੇ ਮਹਾਰਾਸ਼ਟਰ ਦੀ ਗੱਲ ਕਰੀਏ, ਗੁਜਰਾਤ ਦੀ ਗੱਲ ਕਰੀਏ, ਇਹਨਾਂ ਸਟੇਟ ਦਾ ਤਾਂ ਮਹਾਰਾਸ਼ਟਰ ਦਾ ਸਟੇਟ ਦਾ ਜਿਹੜਾ ਸ਼ੇਅਰ ਹੈ 40% ਤੋਂ ਵੀ ਵੱਧ ਹੈਗਾ। ਅਸੀਂ ਬਹੁਤ ਸਾਰੀਆਂ ਇੰਡੀਆ ਦੀਆਂ ਛੋਟੀਆਂ-ਛੋਟੀਆਂ ਸਟੇਟਸ ਤੋਂ ਵੀ ਪਿਛੜੇ ਹੋਏ ਹਾਂ। ਔਰ ਮੇਰਾ ਇਹੀ ਮਿਸ਼ਨ ਹੈ ਵੀ ਜਿਹੜਾ 1% ਜਿਹੜਾ ਸ਼ੇਅਰ ਸਾਡਾ ਪੰਜਾਬੀਆਂ ਦਾ ਹੈਗਾ, ਇਹਨੂੰ ਘੱਟੋ ਘੱਟ 4-5% ਤੱਕ ਇੰਡੀਆ ਦੇ ਵਿੱਚ ਲੈ ਕੇ ਜਾਈਏ। ਔਰ ਇਹਦੇ ਵਾਸਤੇ ਮੈਨੂੰ ਸਾਰੇ ਤੁਹਾਡਿਆਂ ਦੀ ਸਭ ਦੀ ਸਪੋਰਟ ਦੀ ਲੋੜ ਹੈ। ਤੁਸੀਂ ਜਿਹੜਾ ਮੈਂ ਕੰਟੈਂਟ ਬਣਾਉਣਾ, ਮਿਊਚੁਅਲ ਫੰਡ ਨੂੰ ਪ੍ਰਮੋਟ ਕਰਨ ਵਾਸਤੇ ਇੱਕ ਸਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ, ਵੱਧ ਤੋਂ ਵੱਧ ਪੰਜਾਬੀਆਂ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਜਿਹੜਾ ਸਾਡੇ ਤੇ 1% ਦਾ ਜਿਹੜਾ ਅਸੀਂ ਲੈਵਲ ਹੈਗਾ, ਇਹਨੂੰ ਨੈਕਸਟ ਲੈਵਲ ਤੇ ਲੈ ਜਾ ਸਕੀਏ। ਔਰ ਮੈਂ ਇਹ ਵੀ ਦੇਖਦਾ, ਮੈਂ ਜਿਹੜਾ ਕੰਟੈਂਟ ਬਣਾਉਣਾ, ਲੋਕਾਂ ਦੇ ਕਮੈਂਟਸ ਥੱਲੇ ਬਹੁਤ ਅੱਛੇ ਆਉਂਦੇ ਆ ਔਰ ਪੇਜ ਨੂੰ ਲਾਈਕ, ਉਹਨੂੰ ਵੀਡੀਓ ਨੂੰ ਲਾਈਕ ਵੀ ਕਰਦੇ ਆ, ਪਰ ਜਦੋਂ ਮੈਂ ਡਾਟਾ ਚੈੱਕ ਕਰਦਾ, ਮੋਰ ਦੈਨ 50% ਜਿਨ੍ਹਾਂ ਨੇ ਵੀਡੀਓ ਨੂੰ ਤਾਂ ਲਾਈਕ ਕੀਤਾ ਲੇਕਿਨ ਪੇਜ ਨੂੰ ਲਾਈਕ ਨਹੀਂ ਕੀਤਾ। ਤਾਂ ਮੇਰੇ ਸਭ ਨੂੰ ਰਿਕੁਐਸਟ ਹੈ, ਵੀਡੀਓ ਨੂੰ ਸ਼ੇਅਰ ਵੀ ਕਰੋ, ਕਮੈਂਟਸ ਵੀ ਲਿਖੋ, ਜੇ ਤੁਹਾਡੇ ਮਨ 'ਚ ਕੋਈ ਕੁਆਇਰੀ ਹੈ ਉਹ ਵੀ ਕਮੈਂਟਸ ਵਿੱਚ ਲਿਖੋ ਔਰ ਤੁਸੀਂ ਵੱਧ ਤੋਂ ਵੱਧ ਪੇਜ ਨੂੰ ਲਾਈਕ ਵੀ ਕਰੋ ਤਾਂ ਕਿ ਮੈਂ ਇਸੇ ਤਰ੍ਹਾਂ ਦਾ ਕੰਟੈਂਟ ਤੁਹਾਨੂੰ ਅੱਗੇ ਵੀ ਬਣਾ ਕੇ ਦਿੰਦਾ ਰਹਾਂ। ਬਹੁਤ ਬਹੁਤ ਸ਼ੁਕਰੀਆ, thank you so much.